ਇਹ ਪੈਰ ਨਾ ਆਹ ਵਾਲੇ ਬਾਹਰ ਨਹੀਂ ਕੱਢ ਸਕਦੇ, ਬਸ ਧਰਤੀ ਤੇ ਨਹੀਂ ਲਾ ਸਕਦੇ ਚੌਵੀ ਘੰਟੇ। ਗਾਈਸ, ਟਾਈਮ ਚੈੱਕ ਕਰੋ ਜੀ, ਬਾਰਾਂ ਵੱਜ ਕੇ ਗਿਆਰਾਂ ਮਿੰਟ ਹੋ ਗਏ ਬਾਈ ਜੀ। ਹਾਂਜੀ, ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਜੀ ਆਪਣੇ ਨਵੇਂ ਘੈਂਟ ਜਿਹੇ ਵਲੌਗ ਦੇ ਵਿੱਚ। ਤੇ ਬਾਈ ਜੀ, ਅੱਜ ਆਪਾਂ ਕੀ ਕਰਨ ਲੱਗੇ ਜੀ? twenty-four hour challenge in car, ਗੱਡੀ ਦੇ ਵਿੱਚ ਹੀ ਆਪਾਂ ਚੌਵੀ ਘੰਟੇ ਬਤੀਤ ਕਰਾਂਗੇ ਜੀ। ਬਾਈ ਜੀ, ਕਹਿੰਦੇ ਟਾਈਮ ਚੈੱਕ ਕਰ ਸਕਦੇ ਹੋ ਜੀ, ਗਿਆਰਾਂ ਵੱਜ ਕੇ ਇਕੱਤੀ ਮਿੰਟ ਹੋ ਗਏ ਜੀ ਦਿਨ ਦੇ। ਤਰੀਕ ਦੇਖ ਲਓ, ਦੋ ਤਰੀਕ, ਦੋ ਤਰੀਕ ਆ, ਗਿਆਰਾਂ ਵੱਜ ਕੇ ਇਕੱਤੀ ਮਿੰਟ ਹੋ ਗਏ। ਤੇ ਅਗਲੇ ਦਿਨ ਹੁਣ ਤਿੰਨ ਤਰੀਕ ਨੂੰ ਤੇ ਗਿਆਰਾਂ ਵੱਜ ਕੇ ਇਕੱਤੀ ਮਿੰਟ ਤੇ ਬਾਹਰ ਨਿਕਲਾਂਗੇ ਬਾਈ ਜੀ। ਤੇ ਚੌਵੀ ਘੰਟੇ ਆਪਾਂ ਇੱਥੇ ਹੀ ਰਹਿਣਾ ਗੱਡੀ ਦੇ ਵਿੱਚ, ਇਹਨੂੰ ਬਾਹਰ ਵੀ ਲੈ ਕੇ ਚੱਲਾਂਗੇ। ਤੇ ਹੁਣ ਫਿਲਹਾਲ ਇੱਥੇ ਖੜੀ ਆ ਗਈ ਤੇ ਚੈਲੰਜ ਆਪਣਾ ਹੋ ਗਿਆ ਸਟਾਰਟ। ਦੋ ਜਾਣੇ ਆ ਅਸੀਂ, ਇੱਕ ਅੱਧਾ ਹੋਰ ਆਉਣਾ ਹੋਊਗਾ, ਉਹ ਆ ਸਕਦਾਗਾ ਤੇ ਉਹਦਾ ਟਾਈਮ ਬਾਅਦ ਚੋਂ ਓਨਾ ਹੀ ਦੁੱਗਣਾ ਵਧੀ ਜਾਊਗਾ, ਠੀਕ ਆ ਜੀ। ਤੇ ਰਹਾਂਗੇ ਆਪਾਂ ਚੌਵੀ ਘੰਟੇ, ਦੇਖਦੇ ਹਾਂ ਕੀ ਐਕਸਪੀਰੀਅੰਸ ਆ। ਫਿਲਹਾਲ ਤਾਂ ਹਜੇ ਸਾਡੇ ਕੋਲ ਨਾ ਖਾਣ ਪੀਣ ਨੂੰ ਕੁਝ ਨਹੀਂ ਹੈਗਾ ਤੇ ਦੁਕਾਨ ਤੋਂ ਫੜ ਕੇ ਲਿਆਵਾਂਗੇ, ਗੱਡੀ ਲੈ ਕੇ ਚੱਲਾਂਗੇ। ਤੇ ਬਸ ਪੈਰ ਆਪਾਂ ਬਾਹਰ ਨਹੀਂ ਰੱਖਣੇ ਗੱਡੀ ਦੇ ਵਿੱਚ, ਹੋਰ ਕੁਝ ਵੀ ਕਰ ਸਕਦੇ ਆ, ਪੈ ਵੀ ਸਕਦੇ ਆ, ਹੱਲਾ ਵੀ ਕਰ ਸਕਦੇ ਆ, ਗਾਣੇ ਵੀ ਸੁਣ ਸਕਦੇ ਆਂਗੇ। ਤੇ ਬਸ ਆਹ ਵਾਲੇ ਟਾਕੀ ਵੀ ਖੋਲ ਸਕਦੇ ਆ। ਇਹ ਪੈਰ ਨਾ ਆਹ ਵਾਲੇ ਬਾਹਰ ਨਹੀਂ ਕੱਢ ਸਕਦੇ, ਬਸ ਧਰਤੀ ਤੇ ਨਹੀਂ ਲਾ ਸਕਦੇ ਚੌਵੀ ਘੰਟੇ। ਦੇਖਦੇ ਆ ਕੀ ਐਕਸਪੀਰੀਅੰਸ ਰਹਿੰਦਾ ਜੀ। ਤੇ ਗੱਡੀ ਬਾਹਰ ਕੱਢ ਦਿਆਂਗੇ। ਕੀ ਕਹਿਣਾ ਚਾਹੋਗੇ ਜੀ?
ਕੁਛ ਵੀ ਨਹੀਂ।
ਕੁਛ ਵੀ ਨਹੀਂ। ਚੈਲੰਜ ਲਈ ਪੂਰੇ ਤਿਆਰ ਹੋ?
ਹਾਂਜੀ।
ਬਾ ਠੀਕ ਹੈ ਜੀ। ਸਰ ਲਓ ਜੀ, ਗੱਡੀ ਆਪਾਂ ਕੱਢ ਲਈ ਬਾਹਰ ਤੇ ਟਾਕੀ ਖੋਲ ਲਈ ਜੀ। ਹੁਣ ਚੌਵੀ ਘੰਟੇ ਮੁੰਡੇ ਰਹਿਣਗੇ ਗੱਡੀ ਦੇ ਵਿੱਚ। ਕਹਿੰਦੇ ਕੀ ਕਹਿੰਦੇ ਨੇ ਜੀ?
ਵਧੀਆ ਜੀ, ਓਕੇ।
ਪੂਰੇ ਵਧੀਆ, ਓਕੇ ਰਿਪੋਰਟਾਂ।
ਹਾਂਜੀ ਹਾਂਜੀ।
ਤਿੰਨ ਜਾਣੇ ਆ ਜੀ, ਚੈਲੰਜ ਐਕਸੈਪਟ ਕਰ ਲਿਆ ਜੀ ਤਿੰਨਾਂ ਜਾਣਿਆਂ ਨੇ ਤੇ ਬਹੁਤ ਬਹੁਤ ਮਜ਼ਾ ਆਉਣ ਵਾਲਾ ਹੈਗਾ। ਪੂਰੀ ਵੀਡੀਓ ਜ਼ਰੂਰ ਦੇਖਿਓ। ਤੇ ਪਹਿਲਾ ਚੈਲੰਜ ਹੈ ਜੀ ਆਪਣਾ, ਤੇ ਕਮੈਂਟ ਕਰਕੇ ਦੱਸਿਓ ਵੀ ਹੋਰ ਇਹੋ ਜਿਹੇ ਘੈਂਟ ਜਿਹੇ ਚੈਲੰਜ ਆਪਾਂ ਕਰਾਂਗੇ। ਤੇ ਕਮੈਂਟ ਕਰਕੇ ਦੱਸਿਓ ਅਗਲਾ ਵੀ ਚੈਲੰਜ ਕਿਹੜਾ ਹੋ ਸਕਦਾ ਵਾ। ਪੈਰ ਆਪਾਂ ਥੱਲੇ ਨਹੀਂ ਧਰਤੀ ਤੇ ਲਾਉਣਾ ਹੈਗਾ, ਨਹੀਂ ਆਪਾਂ ਚੈਲੰਜ ਤੋਂ ਬਾਹਰ ਹੋ ਜਾਂਗੇ। ਹੋਰ ਘੈਂਟ ਜੀ ਗੱਲ ਜੀ, ਇਨਾਮ ਵੀ ਦਿੱਤਾ ਜਾਵੇਗਾ ਜੀ, ਜਿਹੜਾ ਵੱਧ ਸਮਾਂ ਆਪਾਂ ਗੱਡੀ ਦੇ ਵਿੱਚ ਰਿਹਾ ਚੌਵੀ ਘੰਟਿਆਂ ਤੋਂ ਬਾਅਦ, ਤੇ ਉਹਨੂੰ ਇਨਾਮ ਦਿੱਤਾ ਜਾਊਗਾ ਇੱਕ ਘੈਂਟ ਜਿਹਾ, ਠੀਕ ਆ ਜੀ। ਜੇ ਤਾਂ ਚੌਵੀ ਘੰਟੇ ਚ ਬਾਹਰ ਬਾਹਰ ਬੰਦਾ ਨਿਕਲ ਗਿਆ ਨਿਕਲ ਗਿਆ, ਤੇ ਉਸ ਤੋਂ ਬਾਅਦ ਜੇ ਵੱਧ ਹੋਰ ਵੀ ਚਾਹ ਸਕਦੇ ਹੋਗੇ ਤਾਂ ਵੀ ਹਨਾ ਇਨਾਮ ਦਿੱਤਾ ਜਾਊਗਾ ਅੱਗੇ। ਤੇ ਚੈੱਕ ਕਰੋ ਜੀ, ਟਾਈਮ ਦਿਖਾ ਦਿੰਦਾ ਜੀ ਫੋਨ ਵੀ, ਗਿਆਰਾਂ ਵੱਜ ਕੇ ਚੁਤਾਲੀ ਮਿੰਟ ਹੋ ਗਏ ਜੀ। ਆਪਾਂ ਕੀਤਾ ਸੀਗਾ ਸਟਾਰਟ ਗਿਆਰਾਂ ਵੱਜ ਕੇ ਇਕੱਤੀ ਮਿੰਟ ਤੇ ਸਟਾਰਟ ਕੀਤਾ ਸੀਗਾ, ਗਿਆਰਾਂ ਚੁਤਾਲੀ ਹੋ ਗਏ, ਦਸ ਮਿੰਟ ਹੋ ਗਏ ਤੇ ਵਿੱਚ ਹੀ ਬੈਠੇ ਹਾਂ ਜੀ ਹਜੇ।
ਕੀ ਕਹਿੰਦੇ ਆ?
Sira Gll bat ਹੈ।
Sira ਗੱਲਬਾਤ ਜੀ।
ਹਾਂਜੀ।
ਤੇ ਟਾਕੀ ਖੁੱਲੀ ਆ ਕੇ ਗਾਣੇ ਗੁਣੇ ਲਾਉਂਦੇ ਆਗੇ ਚਾਬੀ ਲਾ ਕੇ ਤੇ ਬਿੰਦ ਇੰਜੋਇਮੈਂਟ ਕਰਦੇ ਆ, ਸੌਵਾਂਗੇ, ਖਾਵਾਂਗੇ, ਪੀਵਾਂਗੇ ਤੇ ਬਸ ਪੈਰ ਬਾਹਰ ਨਹੀਂ ਧਰਨੇ ਹੈਗੇ। ਤੇ ਬਾਈ ਜੀ ਗਾਣੇ ਚੱਲੀ ਜਾਂਦੇ ਨੇ ਤੇ ਆਪਾਂ ਗੱਡੀ ਤੁਸੀਂ ਕਹੋਗੇ ਇੱਥੇ ਖੜਾਈ ਹੈਗੀ, ਗਿਆਰਾਂ ਵੱਜ ਕੇ ਉਨਤਾਲੀ ਮਿੰਟ ਹੋ ਗਏ ਤੇ ਆਪਾਂ ਸ਼ਾਮ ਨੂੰ ਗੱਡੀ ਲੈ ਕੇ ਚੱਲਾਂਗੇ, ਫਿਰ ਰਾਤ ਤੋਂ ਰਾਤ ਆਪਾਂ ਉੱਥੇ ਬਾਹਰ ਹੀ ਰਹਾਂਗੇ। ਤੇ ਹੁਣ ਬਿੰਦ ਘਰੇ ਖੜੀ ਰਹਿਣ ਦੋ ਗੱਡੀ, ਤੇ ਬਾਕੀ ਘਰ ਦੇ ਵੀ ਰੌਲਾ ਪਾਉਣਗੇ ਵੀ ਸਾਰੀ ਦਿਹਾੜੀ ਬਾਹਰ ਫਿਰਾਂਗੇ। ਤੇ ਆਪਾਂ ਆਥਣੇ ਜੇ ਲੈ ਕੇ ਚੱਲਾਂਗੇ ਗੱਡੀ ਬਾਹਰ, ਫਿਰ ਆਪਾਂ ਘਰੇ ਮੁੜਨੇ ਨਹੀਂ ਹੈਗੇ, ਬਾਰਾਂ ਵਜੇ ਰਾਤ ਨੂੰ ਆਵਾਂਗੇ। ਠੀਕ ਹੈ ਜੀ, ਹਜੇ ਤਾਂ ਗਿਆਰਾਂ ਵੱਜ ਕੇ ਉਨਤਾਲੀ ਮਿੰਟ ਹੋ ਗਏ ਤੇ ਚੈੱਕ ਕਰੋ ਜੀ। ਤੇ ਫਿਰ ਆਪਾਂ ਬਾਹਰ ਚੱਲਾਂਗੇ ਗੱਡੀ ਲੈ ਕੇ ਸ਼ਾਮੀ। ਤੇ ਹੁਣ ਤਾਂ ਵਿਹੜੇ 'ਚ ਹੀ ਖੜੀ ਹੈਗੀ ਆਪਣੇ, ਤੇ ਇੱਥੇ ਟਾਈਮ ਪਾਸ ਕਰੀ ਜਾਂਦੇ, ਵੀਡੀਓ ਵੀਡੀਓ ਦੇਖਦੇ ਆ। ਤੇ ਫਿਰ ਆਪਾਂ ਚੱਲਾਂਗੇ, ਇਹਨਾਂ ਨੂੰ ਗੇੜੇ ਕਢਾ ਕੇ ਲਿਆਵਾਂਗੇ, ਖਵਾ ਪਿਲਾ ਕੇ, ਗੋਲ ਗੱਪੇ ਖਵਾ ਕੇ ਲਿਆਵਾਂਗੇ। ਠੀਕ ਹੈ ਜੀ, ਕੀ ਕਹਿਣਾ ਚਾਹੋਗੇ ਜੀ?
Okay report.
Okay ਰਿਪੋਰਟਾਂ ਜੀ, ਸੈੱਟ ਆ ਜੀ ਕੰਮ।
ਮਾਹੌਲ ਪੂਰਾ ਬੇਬੀ।
ਸਰ ਲਓ ਜੀ, ਕਹਿੰਦੇ ਬਲੌਗ ਦੇਖੀ ਜਾਂਦੇ ਆ ਟੋਚਨ ਮੁਕਾਬਲੇ ਹੈ ਤਰਨਾਟ ਗਰੁੱਪ ਤੇ ਗੁਰੂਵੀਰ ਹੁਣਾਂ ਦਾ ਟਰੈਕਟਰ ਆ ਜੀ। ਬਲੌਗ ਦੇਖੀ ਜਾਂਦੇ ਆ ਟਾਈਮ ਪਾਸ ਲਈ। ਤੇ ਚੈੱਕ ਕਰੋ ਜੀ, ਉਵੇਂ ਬੈਠੇ ਨੇ ਇੱਥੇ ਝੋਟੇ ਹੈ, ਪੈਰ ਨਹੀਂ ਬਾਹਰ ਰੱਖਣਾ ਨਾ ਯਾਰ।
ਨਾ ਨਾ ਬਈ, ਆਹ ਦੇ ਟਾਕੀ ਰੋਕੀ ਹੋਈ ਅਸੀਂ ਤਾਂ।
ਹਾਂ ਟਾਕੀ ਰੋਕੀ ਆਈ ਐਂ ਤਾਂ ਸਿਆਣੇ ਨੇ ਮੁੰਡੇ। ਤੇ ਤੁਹਾਨੂੰ ਟਾਈਮ ਦਿਖਾ ਦਿੰਦੇ ਆ, ਗਿਆਰਾਂ ਵੱਜ ਕੇ ਛਪੰਜਾ ਮਿੰਟ ਹੋ ਗਏ, ਬਲੌਗ ਦੇਖੀ ਜਾਂਦੇ ਆ ਜੀ ਹਜੇ। ਚਲੋ ਬਾਈ ਜੀ, ਕਹਿੰਦੇ ਜਿਹੜਾ ਹੈ ਨਾ ਪਹਿਲਾਂ ਚੌਵੀ ਘੰਟੇ ਦਾ ਚੈਲੰਜ ਉੱਤਰ ਕੁਇਟ ਕਰੂਗਾ, ਠੀਕ ਆ ਜੀ, ਤੇ ਉਹਦੇ ਲਈ ਆਪਾਂ ਸਜ਼ਾ ਰੱਖੀ ਆ ਜੀ। ਕੀ ਸਜ਼ਾ ਬਈ, ਆਪ ਹੀ ਦੱਸ ਦਿਓ
ਨੱਚਣਾ।
ਪਿੰਡ 'ਚ ਜਾ ਕੇ ਨੱਚਣਾਗਾ ਗਾਣੇ ਲਾ ਕੇ।
ਬਈ। ਜਿੱਥੇ ਪਬਲਿਕ ਪਲੇਸ ਹੋਊ ਨਾ, ਉੱਥੇ ਨੱਚਣਾ ਪੈਣਾ ਜੀ, ਬਹੁਤ ਮਜ਼ਾ ਆਉਣ ਵਾਲਾ ਗਾ, ਇੰਟਰਸਟਿੰਗ ਆ ਜੀ। ਆਪਾਂ ਗੂਗਲ ਤੋਂ ਵੀ ਪੁੱਛਿਆ ਸੀਗਾ, ਉਹਨੇ ਵੀ ਆਹੀ ਸਲਾਹ ਦਿੱਤੀ ਹੈਗੀ ਤੇ ਆਪਾਂ ਆਪਦਾ ਦਿਮਾਗ ਵੀ ਲਾਇਆ ਸੀਗਾ ਤੇ ਉਹ ਕਹਿੰਦੇ ਪਬਲਿਕ ਪਲੇਸ ਤੇ ਨੱਚਣਾ ਪੈਣਾ ਵਾ, ਭੰਗੜਾ ਪਾਉਣਾ ਪੈਣਾ। ਠੀਕ ਆ ਜੀ, ਭੂਤ ਭੰਗੜਾ ਪਾਉਣਾ ਜੀ, ਭੂਤ ਭੰਗੜਾ, ਆਸਰਾ ਗੱਲਬਾਤ ਹੋ ਜਾਣੀ ਹੈ ਜੀ। ਤੇ ਚੈਲੰਜ ਪੂਰਾ ਦੇਖਿਓ, ਮਜ਼ਾ ਆਊਗਾ। ਤੇ ਚਾਹ ਚੂ ਪੀਨੇ ਆਂਗੇ ਤੇ ਫਿਰ ਬਾਹਰ ਚੱਲਦੇ ਆਂ, ਕੋ ਖਾ ਕੇ ਆਵਾਂਗੇ, ਗੱਡੀ 'ਚ ਮੰਗਾਵਾਂਗੇ, ਆਪਾਂ ਉੱਤਰ ਤਾਂ ਸਕਦੇ ਨਹੀਂ। ਲਓ ਜੀ, ਬਿਸਕੁਟ ਖਾ ਰਹੇ ਆ, ਉਧਰ ਬਲੌਗ ਚੱਲੀ ਜਾਂਦਾ ਵਾ ਟੋਚਨ, ਤੇ ਆਪਾਂ ਵੀ ਲਾਉਣਾ ਟੋਚਨਾ। ਤੇ ਡਾਇਨਾਸੌਰ ਆਪਣਾ ਵਾਲਾ ਉਹ ਖੜਾ ਜੀ ਝੋਟਾ, ਬਿਸਕੁਟ ਖਾਈ ਜਾਂਦਾ। ਟਾਈਮ ਚੈੱਕ ਕਰ ਲਓ ਜੀ, ਬਾਰਾਂ ਵੱਜ ਕੇ ਛੱਬੀ ਮਿੰਟ ਹੋ ਗਏ ਤੇ ਰੇਸਾਂ ਮਰਾਈ ਜਾਂਦੇ ਨੇ ਹੈ ਕਰਨਾਟ ਗਰੁੱਪ।
ਉਹੀ ਗੱਡੀ ਬੈਕ ਕਰ ਲਈ ਤੇ ਇੱਧਰਲੀ ਸਾਈਡ ਤੇ ਆ ਗਏ ਤੇ ਗੱਡੀ ਸਟਾਰਟ ਹੀ ਆ। ਗਾਣੇ ਯਾਰ ਬੰਦੀ ਕਰਦੀ ਏ, ਕਾਪੀਰਾਈਟ ਆ ਜਾਣਾ। ਗੱਡੀ ਇੱਧਰ ਲਾ ਲਈ ਸੀਗੀ ਤੇ ਹੁਣ ਗੱਡੀ ਫੇਰ ਉੱਥੇ ਕਰ ਦਿਆਂਗੇ। ਗੇੜਾ ਕੱਢਣ ਦਾ ਮਨ ਸੀਗਾ, ਮੈਂ ਪੰਗੇ ਲੈਂਦਾ ਸੀਗਾ, ਹੁਣ ਮੈਂ ਇੱਧਰਲੀ ਸਾਈਡ ਤੇ ਆ ਗਿਆ। ਤੇ ਚੈੱਕ ਕਰੋ, ਬੋਲੋ ਤੁਸੀਂ ਵੀ ਚੋਬਰੋ, ਇਹ ਸਸਤੀ ਪਾਈ ਬੈਠੇ ਨੇ ਜੀ। ਸੋ ਹਾਂਜੀ ਬਾਈ ਜੀ ਕਹਿੰਦੇ ਛੇ ਵੱਜ ਚੁੱਕੇ ਨੇ, ਜਵਾਕਾਂ ਨੇ ਤਾਂ ਚੈਲੰਜ ਕੁਇਟ ਹੋਈ ਕਰਤਾ, ਸਾਰੇ ਨਿਕਲ ਗਏ, ਮੈਂ ਇਕੱਲੇ ਹੀ ਰਹਿ ਗਿਆ। ਤੇ ਬਾਈ ਜੀ ਕਹਿੰਦੇ ਤੜਕੇ ਦੀ ਵੀਡੀਓ ਤਾਂ ਨਹੀਂ ਬਣਾਈ ਯਾਰ, ਮੇਰਾ ਫੋਨ ਖੜ ਗਿਆ ਸੀਗਾ, ਪਤਾ ਨਹੀਂ ਕੀ ਚੱਕਰ ਪੈ ਗਿਆ ਸੀਗਾ, ਮਨੀ ਕੈਮਰਾ ਹੀ ਖੜ ਗਿਆ ਸੀਗਾ, ਮੈਂ ਵੀਡੀਓ ਨਹੀਂ ਬਣਾ ਸਕਿਆ। ਤੇ ਹੁਣ ਲੋਡ ਕਰਾ ਕੇ ਲਿਆਂਦਾ, ਹੁਣ ਲਾ ਕੇ ਅੰਦਰ ਗੱਡੀ ਤਾਂ ਬਲੌਗ ਸਟਾਰਟ ਕੀਤਾ ਵਾ। ਤੇ ਟਾਈਮ ਵੱਜ ਗਏ ਸੱਤ, ਮੇਰੇ ਵੀਡੀਓ ਕਹਿੰਦੇ ਸੱਤ ਵੱਜ ਗਏ ਨੇ, ਇਕੱਲਾ ਰਹਿ ਗਿਆ ਮੈਂ ਤੇ ਇਕੱਲੇ ਨੇ ਰਾਤ ਨੇ ਕੱਢਣੀ ਆ। ਤੇ ਦੇਖਦੇ ਕੀ ਬਣਦਾ ਜੁੜਦਾ। ਤੇ ਤੇ ਤੜਕੇ ਦੇ ਗੱਡੀ ਦੇ ਵਿੱਚ ਹੀ ਫਿਰਦੇ ਆ, ਕਹਿੰਦੇ ਗੱਡੀ ਦੇ ਵਿੱਚ ਪੈਰ ਥੱਲੇ ਵੀ ਨਹੀਂ ਰੱਖਿਆ ਹੈਗਾ। ਤੇ ਤੁਹਾਡੇ ਲਈ ਇੰਨਾ ਕੁਝ ਕਰਦੇ ਹਾਂ, ਤੁਸੀਂ ਵੀ ਚੈਨਲ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਇਸ ਵਾਰ ਅਸੀਂ ਕੋਈ ਉਹ ਨਹੀਂ ਕੀਤਾ ਵੀ ਉੱਤਰ ਗਏ ਹੋਵਾਂਗੇ ਕੈਮਰਾ ਬੰਦ ਕਰਕੇ, ਤੇ ਤੜਕੇ ਦੇ ਵਿੱਚ ਹੀ ਬੈਠੇ ਆ ਜੀ। ਤੇ ਚੱਪਲਾਂ ਮੰਗਾ ਲਈਆਂ ਸੀ, ਬੂਟ ਲਾ ਕੇ ਰੱਖ ਲਏ ਤੇ ਹੁਣ ਕੰਬਲ ਕੁੰਬਲ ਲਿਆਉਂਦੇ ਆ, ਇੱਥੇ ਪੈ ਜਾਂਗੇ ਲੌਂਗ ਸੀਟ ਤੇ। ਹੁਣ ਤਾਂ ਨਜ਼ਾਰਾ ਆਊ ਕੱਲਿਆਂ ਨੂੰ ਤੇ, ਪਰ ਬੋਰ ਹੋਊਗਾ ਯਾਰ, ਮੈਂ ਬੋਰ ਵੀ ਨਹੀਂ ਹੋਣ ਦਿੰਦਾ। ਇੱਥੇ ਚਾਰਜਰ ਵਾਲਾ ਪੋਰਟ ਹੈਗਾ, ਫੋਨ ਚਾਰਜਰ ਲਾ ਕੇ ਦੂਜੇ ਫੋਨ ਤੇ ਲਾਵਾਂਗੇ ਫਿਲਮ ਘੈਂਟ ਜੀ, ਰਾਤ ਨੂੰ ਦੇਖਾਂਗੇ ਤੇ ਸੌਵਾਂਗੇ ਜੀ। ਤੇ ਗੱਡੀ ਲੈ ਕੇ ਚੱਲਾਂਗੇ ਰਾਤ ਨੂੰ, ਗੇੜਾ ਗੂੜਾ ਕੱਢ ਕੇ ਆਵਾਂਗੇ, ਕੋਈ ਚੱਕਰ ਨਹੀਂ। ਤੇ ਆਪਾਂ ਨਾ ਹੁਣ ਤੇ ਠੰਡ ਤਾਂ ਕੀ ਲੱਗਣੀ ਆ, ਵੈਸੇ ਗਰਮੀ ਆ। ਤੇ ਇੱਧਰ ਆਪਣਾ ਟਰੈਕਟਰ ਖੜਾ ਡਾਇਨਾਸੌਰ ਬਾਈ ਜੀ, ਠੀਕ ਹੈ ਜੀ, ਹਨੇਰੇ 'ਚ ਦਿਖਦਾ ਨਹੀਂ ਹੁਣ। ਤੇ ਅੰਦਰ ਬੈਠੇ ਆਂਗੇ, ਜਵਾਕ ਜੇ ਤਾਂ ਭੱਜ ਗਏ, ਜਾਂ ਹੋਇਆ ਸਮਾਰ ਕੇ ਹਨੇਰਾ ਜਿਹਾ, ਸਭ ਭੱਜ ਗਏ। ਦੋ ਜਾਣੇ ਸੀਗੇ, ਦੋਨੇ ਚਲੇ ਗਏ। ਤੇ ਆਪਾਂ ਹੈਗੇ ਹਾਂਗੇ, ਚੈਲੰਜ ਐਕਸੈਪਟ ਕੀਤਾ ਵਿਆ, ਇੱਥੇ ਪੈਨੇ ਆ, ਫਿਲਮਾਂ ਦੇਖਾਂਗੇ ਤੇ ਸੌਵਾਂਗੇ ਰਾਤ ਨੂੰ। ਤੇ ਰੋਟੀ ਰੂਟੀ ਖਾਂਦੇ ਆ ਜੀ, ਕਹਿੰਦੇ ਆ ਘਰਦਿਆਂ ਨੂੰ ਵੀ ਰੋਟੀ ਦੇਣ। ਗੱਡੀ में गाड़ी में है, गाड़ी में रोटी खाएंगे आज। यहाँ पर रखेंगे थाली, हम खाएंगे। ਸਰ ਲਓ ਬਾਈ, ਕਹਿੰਦੇ ਬਲੌਗ ਦੇਖੀ ਜਾਂਦੇ ਸੀਗੇ ਹਰਸ਼ ਵੀਰੇ ਉਹਨਾਂ ਦੇ, ਤੇ ਬਹੁਤ ਘੈਂਟ ਸਵਾਦ ਆਉਣ ਰਿਹਾ। ਚਾਹ ਪਾਣੀ ਪੀ ਨਾ, ਰੋਟੀ ਪਾਣੀ ਖਾ ਕੇ ਇੱਕ ਨੰਬਰ ਹੋ ਗਏ ਜੀ, ਪੂਰਾ ਭਾਰਾ ਲਿਆਂਦਾ। ਤੇ ਹੁਣ ਮਗਰ ਸੌਵਾਂਗੇ।
ਤੇ ਬਸ ਆਹ ਬੰਦ ਕਰ ਦਾਂਗੇ ਤੇ ਬਸ ਇਕੱਲਾ ਚੱਲੀ ਜਾਊਗਾ ਚਾਰਜਰ ਵਾਲਾ ਪੋਰਟ ਤੇ ਫੋਨ ਚਾਰਜਰ ਲਾ ਦਾਂਗੇ ਤੇ ਬਸ ਆਹ ਲਾਈਟਾਂ ਬੰਦ ਕਰ ਦਾਂਗੇ ਕਿਉਂਕਿ ਤੜਕੇ ਨੂੰ ਗੱਡੀ ਸਟਾਰਟ ਨਹੀਂ ਹੋਣੀ ਹੈਗੀ। ਤੇ ਸਵਾਦ ਹੀ ਆਈ ਜਾਂਦਾ ਬਲੌਗ ਬਲੂਗ ਦੇਖ ਕੇ, ਫਿਲਮਾਂ ਫੁਲਮਾਂ ਦੇਖ ਕੇ। ਟਾਈਮ ਕਦੋਂ ਲੰਘ ਗਿਆ ਪਤਾ ਹੀ ਨਹੀਂ ਲੱਗਿਆ ਹੈਗਾ। ਚੈੱਕ ਕਰੋ ਜੀ। ਤੇ Sira Gll bat ਹੋਈ ਪਈ ਹੈ ਜੀ। ਤੇ ਇਕੱਲਾ ਹੀ ਆ ਮੈਂ ਇੱਥੇ, ਬਸ ਹੁਣ ਮਗਰ ਹੀ ਵੜ ਜਾਣਾ, ਮਗਰ ਪੈ ਜਾਂਗੇ ਆਰਾਮਦਾਰੀ ਨਾਲ। ਠੀਕ ਹੈ ਜੀ, ਬਸ ਦਸ ਵੱਜ ਗਏ ਨੇ ਤੇ ਆਰਾਮਦਾਰੀ ਨਾਲ ਮਗਰ ਪੈ ਜਾਂਗੇ। ਤੜਕੇ ਦੇਖਾਂਗੇ ਕੀ ਬਣਦਾ ਜੁੜਦਾ ਹੈ। ਫਿਲਹਾਲ ਤਾਂ ਕੋਈ ਟੈਨਸ਼ਨ ਨਹੀਂ ਹੈਗੀ, ਸੌਵਾਂਗੇ। ਗਾਈਸ ਟਾਈਮ ਚੈੱਕ ਕਰੋ ਜੀ, ਬਾਰਾਂ ਵੱਜ ਕੇ ਗਿਆਰਾਂ ਮਿੰਟ ਹੋ ਗਏ ਬਾਈ ਜੀ। ਰਾਤ ਦੇ ਬਾਰਾਂ ਵੱਜ ਕੇ ਗਿਆਰਾਂ ਮਿੰਟ ਹੋ ਗਏ ਤੇ ਚੈੱਕ ਕਰੋ। ਤੇ ਹਨੇਰਾ ਆਸੇ ਪਾਸੇ ਕੁਛ ਨਹੀਂ ਹੈਗਾ ਜੀ। ਮੈਂ ਵੀ ਸੌਂ ਗਿਆ ਸੀਗਾ ਮਗਰ। ਤੇ ਚੈੱਕ ਕਰੋ ਜੀ, ਬਾਰਾਂ ਵੱਜ ਕੇ ਗਿਆਰਾਂ ਮਿੰਟ ਹੋ ਗਏ ਤੇ ਸੌਂ ਜਾਈਏ ਕੈਮਰਾ ਬੰਦ ਕਰਕੇ। ਤੇ ਗਾਈਸ ਸੈੱਟ ਆ ਜੀ ਕੰਮ ਪੂਰਾ, ਛੋਟਿਆਂ ਨੇ ਖਿੱਚਿਆ ਪਿਆ। ਬਾਰਾਂ ਵੱਜ ਗਏ ਨੇ ਤੇ ਹਜੇ ਤੱਕ ਜਾਗੀ ਜਾਂਦੇ ਹਾਂ, ਪਰ ਸੌਂ ਜਾਈਏ ਦੁਬਾਰਾ ਤੇ ਮਿਲਦੇ ਹਾਂ ਕੱਲ੍ਹ ਨੂੰ। ਤੇ ਹੁਣ ਕਰਦੇ ਹਾਂ ਸਵੇਰ, ਜਲਦ ਹੀ ਸੌਂ ਜਾਈਏ ਜਾਨੂੰ। ਸੋ ਹਾਂਜੀ, ਅਗਲੀ ਸਵੇਰ ਕਹਿੰਦੇ ਗਾੜੀ ਮੇ ਹੀ ਅਗਲੀ ਮਾਰਨਿੰਗ ਬਾਈ ਜੀ। ਚਾਹ ਤੜਕੇ ਤੜਕੇ ਟਾਈਮ ਦਿਖਾ ਦਿੰਦਾ ਜੀ ਤੁਹਾਨੂੰ ਕਿੰਨਾ ਹੋ ਗਿਆ ਜੀ। ਟਾਈਮ ਚੈੱਕ ਕਰੋ, ਅੱਠ ਵੱਜ ਕੇ ਛੱਬੀ ਮਿੰਟ ਹੋ ਗਏ ਜੀ ਦਿਨ ਦੇ। ਤੇ ਹੁਣ ਚਾਰਜਰ ਲਾਇਆ ਹੋਇਆ ਸੀਗਾ ਜੀ ਤੇ ਰਾਤ ਇੱਥੇ ਸੁੱਤੇ ਪਏ ਸੀਗੇ, ਪੂਰਾ ਵੀ ਵਿੱਚ ਹੀ ਪਿਆ ਵਾ। ਤੇ ਅੱਠ ਵੱਜ ਕੇ ਬਾਅਦ ਚੈਲੰਜ ਥੋੜ੍ਹਾ ਹੀ ਰਹਿ ਗਿਆ ਤੇ ਹੁਣ ਗੱਡੀ ਬਾਹਰ ਲੈ ਕੇ ਚੱਲਦੇ ਹਾਂ। ਚਾਹ ਚੂਹ ਪੀ ਕੇ ਰੋਟੀ ਰੂਟੀ ਖਾ ਕੇ ਫਿਰ ਚੱਲਾਂਗੇ ਬਾਹਰ, ਸ਼ਹਿਰ ਸ਼ੂਰ ਘੁੰਮ ਆਵਾਂਗੇ ਕਿਤੇ। ਤੇ ਨੀਂਦ ਬਹੁਤ ਘੈਂਟ ਆਈ ਹੈਗੀ, ਇਹਦੇ ਵਿੱਚ ਸੁੱਤੇ ਸੀਗੇ ਜੀ। ਤੇ ਇਹੋ ਜਿਹੇ ਚੈਲੰਜ ਹੋਰ ਵੀ ਆਉਂਦੇ ਰਹਿਣਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸ਼ੇਅਰ ਜ਼ਰੂਰ ਕਰ ਦਿਓ ਤੇ ਸਪੋਰਟ ਕਰਿਓ। ਤੇ ਆਪਾਂ ਗੱਡੀ ਧਵਾ ਕੇ ਲਿਆਵਾਂਗੇ। ਤੇ ਪਹਿਲਾਂ ਜਦੋਂ ਬਾਹਰੋਂ ਧਵਾ ਦਾਂਗੇ, ਜਦ ਚੈਲੰਜ ਪੂਰਾ ਹੋ ਗਿਆ, ਗਿਆਰਾਂ ਵੱਜ ਕੇ ਪਤਾ ਨਹੀਂ ਕਿੰਨੇ ਮਿੰਟ ਤੇ ਸਟਾਰਟ, ਗਿਆਰਾਂ ਵੱਜ ਕੇ ਇਕੱਤੀ ਮਿੰਟ ਤੇ ਸਟਾਰਟ ਕੀਤਾ ਸੀਗਾ। ਬਸ ਉਸ ਤੋਂ ਬਾਅਦ ਬਾਹਰ ਨਿਕਲ ਕੇ ਫਿਰ ਅੰਦਰੋਂ ਧੋਤੀ ਜਾਊਗੀ ਗਾੜੀ। ਤੇ ਚਾਹ ਚੂਹ ਪੀ ਕੇ ਜੀ ਹੁੰਦੇ ਆ ਰੈਡੀ ਸਟੈਡੀ। ਤੇ ਵਾਹ ਜੀ ਵਾਹ, ਕਹਿੰਦੇ Sira Gll bat ਹੋਈ ਪਈ ਹੈ ਜੀ। ਫੋਨ ਚਾਰਜਰ ਲਾਗਾ ਹੈ, ਇਹ ਹਮ ਹੈ, ਇਹ ਹਮਾਰੀ ਗਾੜੀ ਹੈ। ਸੋ ਬਾਈ ਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਜੀ, ਆਪਣੇ ਪਿੰਡ ਹੈਗਾ ਜੀ ਨਗਰ ਕੀਰਤਨ ਤੇ ਆਪਾਂ ਝੋਟਾ ਲਾਉਣਾ ਨਗਰ ਕੀਰਤਨ ਤੇ।
ਤੇ ਇਹਦਾ ਸਮਾਨ ਸਮੂਨ ਲੈ ਕੇ ਆਉਂਦੇ ਅੱਜ, ਸਪਰੇਅ ਸਪਰੂ ਕਰਨ ਵਾਲੀ ਆ, ਉਹ ਘੁੱਗੂ ਜੇ ਤੇ ਵੀ ਕਰਨ ਵਾਲੀ ਆ ਉੱਥੇ ਪੱਤੀ ਤੇ ਥੱਲੇ ਵਾਲੀ ਤੇ। ਤੇ ਸਪਰੇਅ ਸਪਰੂ ਕਰ ਦਾਂਗੇ ਅੱਜ, ਪਾਲਿਸ਼ ਲਿਆਵਾਂਗੇ, ਸਪਰੇਅ ਲਿਆਵਾਂਗੇ, ਹੋਰ ਵੀ ਖਾਸਾ ਕੁਛ ਲੈ ਕੇ ਆਉਣਾਗਾ। ਤੇ ਉਹ ਕਰਕੇ ਡਨ, ਝੋਟਾ ਅੰਦਰ ਲਾ ਦਾਂਗੇ ਤੇਲ ਤੂਲ ਪਾ ਕੇ। ਬਸ ਜਿੱਦਣ ਡੈਕੋਰੇਸ਼ਨ ਕਰਨੀ ਹੋਊਗੀ ਉਦਣ ਤੁਹਾਨੂੰ ਦਿਖਾਵਾਂਗੇ ਧੋ ਕੇ ਡੈਕੋਰੇਸ਼ਨ ਕਰਕੇ। ਸੋ ਬਾਈ ਜੀ ਕਹਿੰਦੇ ਡੈਕੋਰੇਸ਼ਨ ਇਸ ਵਾਰ ਪੂਰੀ ਘੈਂਟ ਕਰਾਂਗੇ, ਪਿਛਲੀ ਵਾਰ ਨਾਲੋਂ ਵੀ ਧਾਕੜ ਕਰਾਂਗੇ। ਹੁਣ ਤਾਂ ਬਹੁਤ ਚੇਂਜਸ ਹੋ ਗਏ, ਆਹ ਲਵਾ ਲਈ ਆਪਾਂ ਟਾਇਰ ਪਵਾ ਲਈ ਤੇ ਦੇਖੀ ਜਾਇਓ ਆਪਾਂ ਬਹੁਤ ਘੈਂਟ ਚੀਜ਼ ਕਰਾਂਗੇ ਇਸ ਵਾਰ, ਵੱਖਰੀ ਡਿਫਰੈਂਟ ਕਰਾਂਗੇ ਪਿਛਲੀ ਵਾਰ ਨਾਲੋਂ। ਜੇ ਪਿਛਲੀ ਵਾਰ ਦਾ ਤੁਸੀਂ ਬਲੌਗ ਨਹੀਂ ਦੇਖਿਆ ਨਗਰ ਕੀਰਤਨ ਦਾ ਜਾਂ ਸਜਾਇਆ ਸੀਗਾ, ਉਹ ਮੈਂ ਇੱਥੇ ਲਿੰਕ ਦੇ ਦਿੰਦਾ, ਇੱਥੇ ਲਾ ਦਾਂਗੇ ਤੇ ਉਹ ਤੁਸੀਂ ਚੈੱਕ ਕਰ ਸਕਦੇ ਹੋ, ਚੈੱਕ ਕਰੋ। ਠੀਕ ਹੈ ਜੀ ਗੱਲਬਾਤ। ਲਓ ਬਾਈ ਜੀ ਕਹਿੰਦੇ ਗਾਣੇ ਗੁਣੇ ਸੁਣੀ ਜਾਂਦੇ ਜੀ, ਗਾਣੇ ਗੁਣੇ ਹੈ, ਗਾਣੇ ਚੱਲੀ ਜਾਂਦੇ ਨੇ ਸਵੇਰੇ ਸਵੇਰੇ ਹੀ ਹੈ। ਹੋਰ ਤਾਂ ਕੀ ਕਰ ਸਕਦੇ ਹਾਂ, ਹੁਣ ਚਾਹ ਪੀ ਕੇ ਹਟੇ ਸੀਗੇ, ਰੋਟੀ ਰੂਟੀ ਖਾਂਦੇ ਆ ਜੀ, ਫਿਰ ਗੱਡੀ ਲੈ ਕੇ ਚੱਲਦੇ ਆ ਬਾਹਰ। ਤੇ ਫਿਲਹਾਲ ਤਾਂ ਹਜੇ ਘਰੇ ਹੀ ਸੀਗੇ, ਰਾਤ ਆ ਗਏ ਸੀਗੇ ਹਨੇਰੇ ਜਿਹੇ ਹੋਏ ਘਰੇ ਟਾਈਮ ਨਾਲ ਹੀ। ਤੇ ਹੁਣ ਦਾ ਪਤਾ ਨਹੀਂ ਕੀ ਚੱਕਰ ਪੈ ਗਿਆ, ਸੁੱਚ ਆਫ ਹੋ ਜਾਂਦਾ। ਦਿਖਾ ਕੇ ਆਉਂਦੇ ਹਾਂ ਜਦ ਨਵਾਂ ਲੈ ਲਾਂਗੇ। ਤੇ ਜਿੰਨੀ ਕੁ YouTube ਦੀ ਇਨਕਮ ਆਉਂਦੀ ਆ ਜੀ, ਆਪਾਂ ਆਹੀ ਟਰੈਕਟਰ ਤੇ ਲਾ ਦਿੰਦੇ ਆ ਜੀ, ਜੋ ਵੀ ਖੱਟਿਆ ਕਮਾਇਆ ਸਾਰਾ ਝੋਟੇ ਦੇ ਉੱਤੇ ਲਾਇਆ। ਬਾਈ ਜੀ ਚੈੱਕ ਕਰੋ। ਬਾਈ ਜੀ ਮਜ਼ਾਕ ਨਹੀਂ ਕਰਦਾ, ਜਿੰਨੀ ਕੁ ਵੀ ਇਨਕਮ ਆਉਂਦੀ ਹੈਗੀ ਆਪਾਂ ਘਰਦਿਆਂ ਤੋਂ ਨਹੀਂ ਲੈਂਦੇ, ਠੀਕ ਆ ਜੀ, ਉਹ ਆਪਾਂ ਆਹ ਝੋਟੇ ਤੇ ਲਾ ਦਿੰਦੇ ਆ। ਕਦੇ ਆਹ ਚੀਜ਼ ਲਿਆਂਦੀ, ਇਹ ਤਾਂ ਥੋੜ੍ਹੀ ਹੋਈ ਆਉਂਦੀ ਆ, ਕਦੇ ਆਹ ਲਿਆਂਦੀ, ਕਦੇ ਛਤਰੀ ਲਵਾ ਲਈ, ਕਦੇ ਕੁਛ ਕਰਾ ਲਿਆ, ਆਹ ਕਰਾ ਲਿਆ, ਕਦੇ ਆਹ ਕਰਾ ਲਿਆ, ਬਸ ਇਹੋ ਜਿਹਾ ਕੁਛ ਚੱਲੀ ਜਾਂਦਾ ਜੀ। ਸੋ ਲਓ ਜੀ ਬਲੌਗ ਹੀ ਦੇਖੀ ਜਾਂਦੇ ਸੀਗੇ, ਦਸ ਵੱਜ ਕੇ ਸੋਲਾਂ ਮਿੰਟ ਹੋ ਗਏ, ਰੋਟੀ ਪਾਣੀ ਖਾ ਕੇ ਰੈਡੀ ਸਟੈਡੀ ਹੋ ਗਏ ਜੀ, ਦਸ ਵੱਜ ਕੇ ਸੋਲਾਂ ਮਿੰਟ ਹੋ ਗਏ ਜੀ। ਠੀਕ ਹੈ ਜੀ। ਤੇ ਇਕੱਲੇ ਬੈਠੇ ਆ ਗੱਡੀ 'ਚ, ਤੇ ਗੇੜਾ ਗੂੜਾ ਕੱਢਿਆ ਏ, ਗੇੜਾ ਕੱਢ ਕੇ ਫੇਰ ਇੱਥੇ ਹੀ ਲਾਤੇ। ਤੇ ਬਲੌਗ ਬਣਾਉਣਾ ਮੈਂ ਭੁੱਲ ਗਿਆ, ਤੇ ਜਦ ਉਹ ਗਏ ਸੀਗੇ ਬਾਹਰ, ਤੇ ਜਦ ਬਾਹਰ ਗਏ ਸੀਗੇ ਬਲੌਗ ਬਣਾਉਣਾ ਮੈਂ ਭੁੱਲ ਗਿਆ, ਤੇ ਇਕੱਲਾ ਕਰਕੇ ਨਾ ਨਾਲ ਕੋਈ ਹੈ ਵੀ ਨਹੀਂ ਬਲੌਗ ਬਣਾਉਣ ਵਾਸਤੇ। ਗੇੜਾ ਕੱਢਿਆ, ਰਿਲੈਕਸ ਹੋਇਆ ਆ, ਤੇ ਗੇੜਾ ਗੂੜਾ ਕੱਢ ਕੇ ਮੁੜੇ ਫੇਰ ਤੋਂ ਆ ਗਏ ਘਰੇ, ਗੱਡੀ ਫੇਰ ਲਾਤੀ। ਤੇ ਹੁਣ ਘਰ ਦੇ ਰੌਲਾ ਪਈ ਜਾਂਦਾ ਵੀ ਨਿਕਲ ਜਾ ਬਾਹਰ, ਕੰਮ ਕੁੰਮ ਕਰਾ ਦੇ। ਤੇ ਅਸੀਂ ਕਿਹਾ ਜੀ ਹਜੇ ਚੈਲੰਜ ਚੱਲਦਾ, ਘੰਟਾ ਇੱਕ ਰਹਿ ਗਿਆ ਬਸ ਗਿਣਵਾਂ।
ਤੇ ਫਿਰ ਚੱਲਦੇ ਆਂ ਕਿਤੇ ਹੋਰ ਬਾਈ ਜੀ। ਲਓ ਜੀ, ਕਹਿੰਦੇ ਬਾਈ ਜੀ ਟਾਈਮ ਚੈੱਕ ਕਰ ਲਓ ਜੀ, ਗਿਆਰਾਂ ਵੱਜ ਕੇ ਸਤਾਈ ਮਿੰਟ ਹੋ ਗਏ, ਤਿੰਨ ਤਰੀਕ ਆ ਜੀ। ਤੇ ਮੈਂ ਸੌਂ ਗਿਆ ਸੀਗਾ, ਦਿਨ ਚੜਿਆ ਪਿਆ ਦਿਨ, ਤੇ ਅਗਲਾ ਦਿਨ ਅੱਜ। ਤੇ ਬਸ ਟਾਈਮ ਪੂਰਾ ਹੋਣ ਵਾਲਾ। ਇਕੱਤੀ ਤੇ ਆਪਾਂ ਚੈਲੰਜ ਸਟਾਰਟ ਕੀਤਾ ਸੀਗਾ ਜੀ, ਗਿਆਰਾਂ ਵੱਜ ਕੇ ਸਤਾਈ ਮਿੰਟ ਹੋ ਗਏ ਨੇ, ਫੋਕਸ ਕਰ ਲਓ ਜੀ। ਤੇ ਬਸ ਨਿਕਲਦੇ ਆ ਬਾਹਰ ਫਿਰ ਤਾਂ, ਕੱਲ ਦੇ ਤੜੇ ਪਏ ਆ ਜੀ, ਇਹਦੇ ਵਿੱਚ ਤੜੇ ਪਏ ਆ ਜੀ ਕਹਿੰਦੇ ਜੀ। ਚਲੋ ਬਾਈ ਜੀ, ਚੈਲੰਜ ਹੋ ਗਿਆ ਪੂਰਾ ਬਾਈ ਜੀ, ਚੌਵੀ ਘੰਟੇ ਹੋ ਗਏ ਜੀ ਕਹਿੰਦੇ ਪੂਰੇ, ਕਿਆ ਬਾਤ ਹੈ ਜੀ। ਓ ਬਾਈ ਕਹਿੰਦੇ ਲੱਤਾਂ ਦੁਖਣ ਲੱਗ ਗਈਆਂ, ਹਾਏ ਓਏ ਰੱਬਾ ਮੇਰਿਆ। ਤੇ ਜੀ ਚੌਵੀ ਘੰਟੇ ਪੂਰੇ ਹੋ ਗਏ ਨੇ ਜੀ ਆਪਣੇ ਗੱਡੀ ਦੇ ਵਿੱਚ, ਤੇ ਚੈਲੰਜ ਆਪਾਂ ਪੂਰਾ ਕਰ ਲਿਆ ਜੀ। ਯੈ ਚੱਕ ਦੇ ਫੱਟੇ ਕਹਿੰਦੇ। ਜਵਾਕ ਜੇ ਕੱਲ ਦੋਨੇ ਹੀ ਭੱਜ ਗਏ ਸੀ, ਦੋਨਾਂ ਨੂੰ ਸਜ਼ਾ ਦੇਵਾਂਗੇ, ਦੋਨੇ ਨਚਾਵਾਂਗੇ ਜੀ ਸੱਥ ਦੇ ਵਿੱਚ ਕਹਿੰਦੇ। ਤੇ ਅਗਲੇ ਪਾਰਟ ਲਈ ਕਮੈਂਟ ਕਰਿਓ ਪਾਰਟ ਦੋ, ਉਹਨਾਂ ਦੇ ਵਿੱਚ ਉਹਨਾਂ ਨੂੰ ਸਜ਼ਾ ਦੇਵਾਂਗੇ। ਜਦ ਤੱਕ ਲਈ ਪੀਸ ਆਊਟ।